ਆਨੰਦ ਦੀ ਭਾਲ ਵਿੱਚ ਤੁਰਿਆ ਫਿਰਦਾ ਹੈ, ਗੁਰੂ ਦੀ ਭਾਲ ਵਿੱਚ ਹੈ। ਸੱਚਾ ਗੁਰੂ ਕੌਣ ਹੈ? ਜਿਵੇਂ ਚਿਤੌੜਗੜ੍ਹ ਦਾ ਰਾਜਾ, ਰਾਜਾ ਪੀਪਾ ਜੀ, ਚਿਤੌੜਗੜ੍ਹ ਦਾ ਰਾਜਾ ਪੀਪਾ ਧਾਰਮਿਕ ਖਿਆਲਾਤਾਂ ਵਾਲਾ ਹੈ, ਆਪਣੀ ਪਰਜਾ ਦੀ ਵੀ ਬੜੀ ਸੇਵਾ ਕਰਦਾ ਹੈ, ਬੜੀ ਸੰਭਾਲ ਕਰਦਾ ਹੈ, ਆਏ ਗਏ ਸਾਧੂਆਂ ਦੀ ਵੀ ਸੇਵਾ ਕਰਦਾ ਹੈ। ਇੱਕ ਦਿਨ ਸਾਧੂਆਂ ਪਾਸੋਂ ਰਾਜੇ ਪੀਪੇ ਨੇ ਸੁਣਿਆ ਵੀ ਜਿਹੜੇ ਮਨੁੱਖ ਨੇ ਹਜੇ ਤੱਕ ਗੁਰੂ ਨਹੀਂ ਬਣਾਇਆ ਕਿਸੇ ਨੂੰ, ਗੁਰੂ ਧਾਰਨ ਨਹੀਂ ਕੀਤਾ, ਉਹ ਮਨੁੱਖ ਨਿਗੁਰਾ ਹੈ। ਉਹ ਮਨੁੱਖ ਦੁਨੀਆ ਦੀ ਤਪਸ਼ ਲੈ ਕੇ, ਦੁਨੀਆ ਦੇ ਵਿੱਚ ਰਹਿ ਕੇ ਦੁਖੀ ਹੋ ਕੇ ਮਰਦਾ ਹੈ ਤੇ ਧਰਮ ਰਾਏ ਦੀ ਕਚਹਿਰੀ ਵਿੱਚ ਵੀ ਜਾ ਕੇ ਉਹ ਦੁਖੀ ਹੀ ਹੁੰਦਾ ਹੈ। ਉੱਥੇ ਵੀ ਉਹ ਦੁੱਖ ਪਾਉਂਦਾ ਹੈ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਦੁਖੀ ਹੁੰਦਾ ਹੈ। ਜਦੋਂ ਇਹ ਗੱਲ ਰਾਜੇ ਪੀਪੇ ਨੇ ਸੁਣੀ ਤੇ ਉਹਦੇ ਮਨ ਵਿੱਚ ਖਿਆਲ ਆਇਆ, ਮਨਾ ਤੂੰ ਵੀ ਤੇ ਹਜੇ ਤੱਕ ਗੁਰੂ ਨਹੀਂ ਧਾਰਨ ਕੀਤਾ। ਫਿਰ ਸੋਚਦਾ ਵੀ ਇੱਥੇ ਕਈ ਸਾਧੂ ਆਏ, ਕਈ ਫਕੀਰ ਆਏ, ਪਰ ਉਹਨਾਂ ਵਿੱਚੋਂ ਅਸਲ ਗੁਰੂ ਕਿਹੜਾ ਹੈ? ਇਹ ਦੁਨੀਆ ਦੇ ਵਿੱਚ ਅਸਲ ਗੁਰੂ ਦੀ ਵੀ ਭਾਲ ਆ ਨਾ। ਇੱਥੇ ਪਖੰਡੀ ਡੰਮੀ ਬੜੇ ਤੁਰੇ ਫਿਰਦੇ, ਆਪਣੇ ਆਪ ਨੂੰ ਸਾਧੂ ਅਖਵਾਉਣ ਵਾਲੇ, ਸੰਤ ਅਖਵਾਉਣ ਵਾਲੇ ਬੜੇ ਤੁਰੇ ਫਿਰਦੇ ਐ, ਪਰ ਸੰਤ ਸਾਧੂ ਬਣਨਾ ਬੜਾ ਔਖਾ ਹੈ। ਉਹਦੇ ਵਾਸਤੇ ਘਾਲ ਕਮਾਈ ਕਰਨੀ ਪੈਂਦੀ ਹੈ, ਬੜੀ ਘਾਲਣਾ ਘਾਲਣੀ ਪੈਂਦੀ ਹੈ, ਸਿਮਰਨ ਕਰਨਾ ਪੈਂਦਾ ਹੈ, ਭਗਤੀ ਕਰਨੀ ਪੈਂਦੀ ਹੈ। ਹੁਣ ਰਾਜਾ ਪੀਪਾ ਜੀ ਗੁਰੂ ਦੀ ਭਾਲ ਵਿੱਚ ਤੁਰੇ। ਇੱਕ ਦਿਨ ਰਾਜਾ ਪੀਪਾ ਨੇ ਸਭਾ ਬੁਲਾਈ। ਉਸ ਸਭਾ ਦੇ ਵਿੱਚ ਆਪਣੇ ਸਿਪਾਹੀਆਂ ਨੂੰ ਆਪਣੇ ਰਾਜ ਦੇ ਲੋਕਾਂ ਦੇ ਨਾਲ ਰਾਜਾ ਪੀਪਾ ਗੱਲ ਕਰਦਾ ਹੈ ਵੀ ਭਾਈ, ਤੁਹਾਡੀ ਨਜ਼ਰ ਦੇ ਵਿੱਚ ਕੋਈ ਅਜਿਹਾ ਪੂਰਾ ਭਗਤ, ਪੂਰਾ ਗੁਰੂ, ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਮੈਨੂੰ ਮਿਲਾ ਦੇਵੇ, ਤੁਹਾਡੀ ਨਜ਼ਰ 'ਚ ਕੋਈ ਹੈ ਤੇ ਦੱਸਿਓ। ਕਿਸੇ ਨੇ ਦੱਸਿਆ, ਰਾਜੇ, ਐ ਰਾਜਨ, ਕਾਂਸ਼ੀ ਬਨਾਰਸ ਦੀ ਧਰਤੀ ਤੇ ਇੱਕ ਗੁਰੂ ਤੇ ਹੈ, ਭਗਤ ਹੈ, ਭਗਤ ਰਵਿਦਾਸ ਜੀ। ਹੁਣ ਭਗਤ ਰਵਿਦਾਸ ਦੀ ਮਹਿਮਾ ਰਾਜੇ ਪੀਪੇ ਨੇ ਪਹਿਲਾਂ ਵੀ ਸੁਣੀ ਸੀ। ਜਦੋਂ ਕਿਸੇ ਨੇ ਦੱਸਿਆ ਵੀ ਬਨਾਰਸ ਦੀ ਧਰਤੀ, ਕਾਂਸ਼ੀ ਦੀ ਧਰਤੀ ਤੇ ਰਾਜਾ, ਹੇ ਰਾਜਨ, ਭਗਤ ਰਵਿਦਾਸ ਜੀ ਹੈ, ਉਹ ਪੂਰੇ ਹੈ, ਪਰ ਮਾਫ ਕਰਿਓ, ਉਹ ਨੀਵੀਂ ਜਾਤ ਨਾਲ ਸੰਬੰਧ ਰੱਖਦੇ ਹੈ। ਤੇ ਪੰਡਤ ਲੋਕ ਕਹਿੰਦੇ ਐ, ਨੀਵੀਂ ਜਾਤ ਵਾਲੇ ਨੂੰ ਸੀਸ ਨਹੀਂ ਨਿਵਾਉਣਾ। ਸ਼ੂਦਰ ਨੂੰ ਸੀਸ ਨਹੀਂ ਨਿਵਾਉਣਾ। ਸ਼ੂਦਰ ਗੁਰੂ ਹੋ ਹੀ ਨਹੀਂ ਸਕਦਾ, ਸ਼ੂਦਰ ਭਗਤ ਨਹੀਂ ਬਣ ਸਕਦਾ, ਸ਼ੂਦਰ ਭਗਤੀ ਨਹੀਂ ਕਰ ਸਕਦਾ, ਪ੍ਰਮਾਤਮਾ ਦਾ ਨਾਮ ਨਹੀਂ ਲੈ ਸਕਦਾ। ਪਰ ਐ ਰਾਜਨ, ਉਹ ਭਗਤ ਰਵਿਦਾਸ ਸਾਹਿਬ ਪੂਰਨ ਹੈ। ਉਹਨਾਂ ਕੋਲ ਬੜੇ ਰਾਜੇ ਮਹਾਰਾਜੇ ਆਉਂਦੇ ਐ, ਸਜਦਾ ਕਰਦੇ ਐ, ਸੀਸ ਨਿਵਾਉਂਦੇ ਐ। ਪੰਡਤ ਲੋਕ ਵੀ ਭਗਤ ਰਵਿਦਾਸ ਕੋਲ ਜਾਂਦੇ ਨੇ। ਉਹ ਸਮਾਂ ਸੀ ਜਦੋਂ ਭਗਤ ਰਵਿਦਾਸ ਨੇ ਇੱਕ ਕੌਡੀ ਪੰਡਤਾਂ ਨੂੰ, ਗੰਗਾ ਨੂੰ ਭੇਟ ਕਰਨ ਵਾਸਤੇ ਦਿੱਤੀ ਤੇ ਪੰਡਤ ਨੇ ਗੰਗਾ ਨੂੰ ਉਹ ਕੌਡੀ ਭੇਟ ਕੀਤੀ ਤੇ ਗੰਗਾ ਨੇ ਆਪ ਹੱਥ ਕੱਢ ਕੇ ਭਗਤ ਰਵਿਦਾਸ ਦੀ ਕੌਡੀ ਲਈ ਤੇ ਭਗਤ ਰਵਿਦਾਸ ਵਾਸਤੇ ਇੱਕ ਕੰਗਣ ਦਿੱਤਾ, ਜਿਹਦੇ ਤੇ ਪੰਡਤ ਜੀ ਬ੍ਰਾਹਮਣ ਬੇਈਮਾਨ ਹੋ ਗਿਆ। ਕਾਂਸ਼ੀ ਦੇ ਰਾਜੇ ਨੂੰ ਪਤਾ ਲੱਗਿਆ, ਪੰਡਤ ਨੇ ਸਾਰੀ ਵਿਥਿਆ ਦੱਸੀ ਤੇ ਕਾਂਸ਼ੀ ਦੇ ਰਾਜੇ ਨੇ ਭਗਤ ਰਵਿਦਾਸ ਨੂੰ ਸਜਦਾ ਕੀਤਾ, ਹਾਥੀ ਤੇ ਬਿਠਾ ਕੇ ਚੌਰ ਕੀਤਾ ਤੇ ਰਵਿਦਾਸ ਸਾਹਿਬ ਰਾਜੇ ਨੂੰ ਕਹਿੰਦੇ ਸੀ, ਐ ਰਾਜਨ, ਆਪਣੀ ਵਡਿਆਈ ਕਰਾਉਣੀ ਤੇ ਆਪਣੀ ਮਹਿਮਾ ਕਰਾਉਣੀ ਇੱਕ ਹੰਕਾਰ ਹੈ। ਇਹ ਵਡਿਆਈ, ਇਹ ਮਹਿਮਾ ਉਸ ਅਕਾਲ ਪੁਰਖ ਦੀ ਹੋਣੀ ਚਾਹੀਦੀ ਹੈ, ਸਾਡੀ ਨਹੀਂ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਉਸ ਅਕਾਲ ਪੁਰਖ ਤੋਂ ਬਿਨਾਂ ਆ ਮਹਿਮਾ ਐਨੀ ਉਸਤਤ ਕੌਣ ਕਰਾ ਸਕਦਾ? ਉਹ ਪ੍ਰਮਾਤਮਾ ਕਰਾ ਸਕਦਾ ਹੈ। ਹੁਣ ਰਾਜਾ ਪੀਪਾ ਸੁਣ ਰਿਹਾ ਸੀ। ਉਹ ਲੋਕ ਦੱਸਦੇ ਨੇ, ਪੰਡਤ ਦੱਸਦੇ ਨੇ ਵੀ ਇਹ ਰਾਜਨ, ਫਿਰ ਕਾਂਸ਼ੀ ਦੇ ਰਾਜੇ ਨੇ ਭਗਤ ਰਵਿਦਾਸ ਨੂੰ ਹਾਥੀ ਤੇ ਬਿਠਾ ਕੇ ਚੌਰ ਝੁਲਾਇਆ ਤੇ ਉਹਨਾਂ ਦੀ ਬੜੀ ਸੇਵਾ ਕੀਤੀ ਹੈ। ਤੁਹਾਨੂੰ ਉੱਥੋਂ ਕੁਝ ਨਾ ਕੁਝ ਮਿਲ ਸਕਦਾ ਹੈ, ਉਹ ਤੋਂ ਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ, ਆਤਮਿਕ ਗਿਆਨ ਪ੍ਰਾਪਤ ਹੋ ਸਕਦਾ ਹੈ, ਸ਼ਾਂਤੀ ਪ੍ਰਾਪਤ ਹੋ ਸਕਦੀ, ਜਿਹੜਾ ਆਨੰਦ ਤੁਸੀਂ ਲੱਭਦੇ ਹੋ ਨਾ, ਉਹ ਤੋਂ ਪ੍ਰਾਪਤ ਹੋ ਸਕਦਾ ਹੈ। ਉਸੇ ਸਮੇਂ ਰਾਜਸਥਾਨ ਚਿਤੌੜਗੜ੍ਹ ਤੋਂ ਰਾਜਾ ਪੀਪਾ ਤੁਰਦਾ ਹੈ, ਬਨਾਰਸ ਦੀ ਧਰਤੀ ਤੇ ਪਹੁੰਚਦਾ ਹੈ। ਰਸਤੇ ਵਿੱਚ ਸੋਚਦਾ ਹੈ ਵੀ ਜਿਸ ਰਵਿਦਾਸ ਕੋਲ ਮੈਂ ਚੱਲਿਆ, ਉਹ ਭਗਤ ਰਵਿਦਾਸ ਬੜਾ ਵੱਡਾ ਭਗਤ ਹੋਏਗਾ, ਬੜਾ ਤਕੜਾ ਸਾਧੂ ਹੋਏਗਾ, ਬੜਾ ਵੱਡਾ ਉਹਦਾ ਡੇਰਾ ਹੋਣਾ। ਕਿਉਂਕਿ ਜਿਸ ਭਗਤ ਅੱਗੇ, ਜਿਸ ਰਵਿਦਾਸ ਅੱਗੇ ਰਾਜੇ ਮਹਾਰਾਜੇ ਸੀਸ ਨਿਵਾਉਂਦੇ, ਉਹਦਾ ਡੇਰਾ ਵੀ ਤੇ ਵੱਡਾ ਹੋਏਗਾ ਨਾ। ਰਾਜਾ ਪੀਪਾ ਸੋਚਦਾ ਹੁੰਦਾ ਹੈ। ਜਦੋਂ ਰਾਜਾ ਪੀਪਾ ਕਾਂਸੀ ਦੀ ਧਰਤੀ ਤੇ ਪਹੁੰਚੇ, ਭਗਤ ਰਵਿਦਾਸ ਸਾਹਿਬ ਦੇ ਅਸਥਾਨਾਂ ਤੇ ਪਹੁੰਚੇ, ਕੀ ਦੇਖਦੇ ਐ ਵੀ ਉਹੀ ਜੁੱਤੀਆਂ ਗੰਢਣ ਵਾਲਾ, ਕੱਖਾਂ ਦੀ ਛੰਨ ਤੇ ਲੋਕ ਬੈਠੇ ਹੋਏ ਐ। ਮਨ ਵਿੱਚ ਸੋਚਦਾ, ਮੈਂ ਤੇ ਸੋਚਿਆ ਸੀ ਵੀ ਬਹੁਤ ਵੱਡਾ ਡੇਰਾ ਹੋਏਗਾ, ਰਾਜੇ ਮਹਾਰਾਜੇ ਸੀਸ ਨਿਵਾਉਂਦੇ ਐ, ਬੜਾ ਤਕੜਾ ਸਥਾਨ ਹੋਣਾ ਇਹਨਾਂ ਦਾ। ਸਾਡੇ ਮਹਿਲ ਵੀ ਇਹਨਾਂ ਦੇ ਡੇਰੇ ਦੀ ਰੀਸ ਨਹੀਂ ਕਰ ਸਕਦੇ, ਮੈਂ ਤੇ ਸੋਚਿਆ ਸੀ, ਪਰ ਇਹ ਤੇ ਛੰਨ ਪਾਈ ਬੈਠੇ ਐ, ਜੁੱਤੀਆਂ ਗੰਢ ਰਹੇ ਨੇ ਲੋਕਾਂ ਦੀਆਂ।
ਚਲੋ ਭਗਤ ਪੀਪੇ ਨੇ ਭਗਤ ਰਵਿਦਾਸ ਸਾਹਿਬ ਨੂੰ ਨਮਸਕਾਰ ਕੀਤੀ। ਰਾਜੇ ਪੀਪੇ ਨੇ ਜਦੋਂ ਰਾਜੇ ਪੀਪੇ ਨੇ ਨਮਸਕਾਰ ਕੀਤੀ ਭਗਤ ਰਵਿਦਾਸ ਸਾਹਿਬ ਨੂੰ, ਭਗਤ ਰਵਿਦਾਸ ਸਾਹਿਬ ਜੀ ਪੁੱਛਦੇ ਐ, ਐ ਰਾਜਨ, ਕਿਵੇਂ ਆਉਣਾ ਹੋਇਆ, ਕਿੱਥੋਂ ਆਏ ਹੋ? ਰਾਜਾ ਪੀਪਾ ਦੱਸਦਾ ਵੀ ਭਗਤ ਜੀ, ਮੈਂ ਚਿਤੌੜਗੜ੍ਹ ਦੀ ਰਿਆਸਤ ਦਾ ਰਾਜਾ ਹਾਂ, ਰਾਜਸਥਾਨ ਤੋਂ ਆਇਆ। ਮੈਂ ਆਤਮਿਕ ਗਿਆਨ ਦੀ ਭਾਲ ਵਿੱਚ ਤੇ ਪੂਰੇ ਗੁਰੂ ਦੀ ਭਾਲ ਵਿੱਚ ਆਇਆ। ਕੀ ਤੁਸੀਂ ਮੈਨੂੰ ਪੂਰਾ ਗੁਰੂ ਮਿਲਾ ਸਕਦੇ ਹੋ? ਮੈਂ ਨਿਗੁਰਾ ਨਹੀਂ ਮਰਨਾ, ਮੈਂ ਗੁਰੂ ਵਾਲਾ ਹੋ ਕੇ ਮਰਨਾ ਹੈ। ਸਾਡੇ ਘਰ ਸਾਧੂਆਂ ਦੀ ਮੰਡਲੀ ਆਈ ਤੇ ਉਹ ਗੱਲਾਂ ਕਰ ਰਹੇ ਸੀ, ਜਿਹੜੇ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਉਹੀ ਦਰਗਾਹ ਦੇ ਵਿੱਚ ਪ੍ਰਵਾਨ ਹੈ, ਤੇ ਜਿਹੜੇ ਨਿਗੁਰੇ ਮਰ ਜਾਂਦੇ ਆ ਉਹ ਲੋਕ ਵਿੱਚ ਵੀ ਦੁਖੀ ਤੇ ਪਰਲੋਕ ਵਿੱਚ ਵੀ ਦੁਖੀ ਹੈ। ਬਸ ਮਨ ਨੂੰ ਅਜਿਹੀ ਸੱਟ ਲੱਗੀ, ਮੈਂ ਪੂਰੇ ਗੁਰੂ ਦੀ ਭਾਲ ਵਿੱਚ ਤੁਰ ਪਿਆ ਤੇ ਮੈਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਪੂਰੇ ਗੁਰੂ ਨੂੰ ਮਿਲਾ ਸਕਦੇ ਹੋ। ਭਗਤ ਰਵਿਦਾਸ ਸਾਹਿਬ ਜੀ ਰਾਜੇ ਪੀਪੇ ਦੀ ਭਾਵਨਾ ਦੇਖ, ਨਿਮਰਤਾ ਦੇਖ, ਪਿਆਰ ਵਿੱਚ ਆ ਕੇ ਕਹਿੰਦੇ ਨੇ, ਐ ਰਾਜਨ, ਗੁਰੂ ਨੂੰ ਹੁਣੇ ਮਿਲਣਾ। ਤਾਂ ਰਾਜਾ ਕਹਿੰਦਾ ਜੀ ਤੁਸੀਂ ਹੁਣੇ ਗੁਰੂ ਨੂੰ ਮਿਲਾ ਸਕਦੇ ਹੋ। ਰਵਿਦਾਸ ਸਾਹਿਬ ਕਹਿੰਦੇ ਹਾਂ, ਹੁਣੇ ਮਿਲਾ ਸਕਦੇ ਹਾਂ। ਕਹਿੰਦਾ ਜੀ ਮਿਲਾ ਦਿਓ। ਕਿਵੇਂ ਮਿਲਾਓਗੇ? ਕਿੱਥੇ ਹੈ ਗੁਰੂ? ਕਿਵੇਂ ਮਿਲਾਓਗੇ? ਤੁਸੀਂ ਕਿਹਾ ਹੁਣੇ ਮਿਲਾ ਦਿੰਨੇ ਆ, ਕਿਵੇਂ ਮਿਲਾਓਗੇ? ਰਵਿਦਾਸ ਸਾਹਿਬ ਕਹਿੰਦੇ ਐ, ਐ ਰਾਜਨ, ਉਹ ਪ੍ਰਮਾਤਮਾ ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਏ। ਉਹ ਪ੍ਰਮਾਤਮਾ ਤਾਂ ਹੱਥ ਤੋਂ ਵੀ ਨੇੜੇ ਹੈ, ਹੱਥ ਬਹੁਤ ਦੂਰ ਆ ਬੰਦੇ ਦਾ, ਪਰ ਉਹ ਰੱਬ, ਉਹ ਪ੍ਰਮਾਤਮਾ, ਉਹ ਖੁਦਾ, ਉਹ ਅੱਲਾ, ਉਹ ਗੌਂਡ, ਉਹ ਰਾਮ, ਉਹ ਬੀਠਲ ਹੱਥ ਤੋਂ ਵੀ ਨੇੜੇ ਹੈ। ਬਸ ਥੋੜੀ ਜੀ ਦੇਖਣ ਵਾਲੀ ਅੱਖ ਬਣਾ, ਜੁਗਤੀ ਸਿੱਖ ਲਾ। ਰਾਜੇ ਪੀਪੇ ਨੇ ਕਿਹਾ ਜੀ ਮਿਲਾ ਦਿਓ ਫਿਰ।
ਹੁਣ ਭਗਤ ਰਵਿਦਾਸ ਨੇ ਤੇ ਸੋਚਿਆ ਸੀ ਕਿਉਂ ਰਾਜੇ ਪੀਪੇ ਤੋਂ ਸਾਧਨਾ ਕਰਾਉਣੀ ਹੈ, ਆਪਣੀ ਕਮਾਈ ਦੇ ਵਿੱਚੋਂ ਚਲੋ ਆਪਾਂ ਰਾਜੇ ਨੂੰ ਦੇ ਦਿੰਨੇ ਆ। ਆਪਣੀ ਕਮਾਈ ਦੇ ਵਿੱਚੋਂ ਭਗਤ ਰਵਿਦਾਸ ਜੀ ਰਾਜੇ ਪੀਪੇ ਨੂੰ ਆਪਣੀ ਕੀਤੀ ਹੋਈ ਕਮਾਈ ਵਡਿਆਈ ਦੇਣ ਲੱਗੇ। ਰਾਜੇ ਨੂੰ ਕਹਿੰਦੇ ਨੇ, ਐ ਰਾਜਨ, ਜੇ ਗੁਰੂ ਨੂੰ ਮਿਲਣਾ ਤੇ ਪਹਿਲਾਂ ਪ੍ਰਸ਼ਾਦ ਛਕ। ਉਹਨੇ ਕਿਹਾ ਜੀ ਛਕਾਓ। ਜਿਸ ਕੁੰਡੇ ਦੇ ਵਿੱਚ ਭਗਤ ਰਵਿਦਾਸ ਜੀ ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਭਿਉਂ ਕੇ ਗੰਢਦੇ ਐ, ਜੁੱਤੀਆਂ ਗੰਢ ਰਹੇ ਨੇ, ਭਿਉਂ ਰਹੇ ਨੇ, ਭਗਤ ਰਵਿਦਾਸ ਨੇ ਉਸ ਕੁੰਡੇ ਦੇ ਵਿੱਚੋਂ ਜਲ ਦੀ ਚੁਲੀ ਭਰੀ ਤੇ ਰਾਜੇ ਪੀਪੇ ਨੂੰ ਕਹਿੰਦੇ, ਲੈ ਆ ਤੁਸੀਂ ਜਲ ਛਕੋ, ਪਹਿਲਾਂ ਪ੍ਰਸ਼ਾਦ ਛਕੋ। ਰਾਜੇ ਨੇ ਸੋਚਿਆ, ਮਨਾ ਇਸ ਕੁੰਡੇ ਦੇ ਵਿੱਚ ਤਾਂ ਮੈਂ ਇਹਨਾਂ ਨੂੰ ਜੁੱਤੀਆਂ ਭਿਉਂਦੇ ਦੇਖਿਆ, ਲੋਕਾਂ ਦੀਆਂ ਗੰਦੀਆਂ ਮੰਦੀਆਂ ਜੁੱਤੀਆਂ ਭਿਉਂਦੇ ਨੇ, ਇਹ ਕੀ ਕਰ ਰਹੇ ਨੇ, ਮੈਨੂੰ ਗੰਦਾ ਪਾਣੀ ਪਿਆਉਣ ਲੱਗੇ। ਫਿਰ ਸੋਚਦਾ ਵੀ ਕਿਹਾ ਵੀ ਤੇ ਤੂੰ ਹੀ ਆ ਵੀ ਮੈਨੂੰ ਹੁਣੇ ਗੁਰੂ ਮਿਲਾ ਦਿਓ, ਹੁਣ ਨਾ ਵੀ ਨਹੀਂ ਕਰ ਸਕਦਾ। ਮਨ ਵਿੱਚ ਘਿਰਨਾ ਆ ਗਈ, ਨਫ਼ਰਤ ਆ ਗਈ ਮਨ ਵਿੱਚ। ਹੱਥ ਤੇ ਰਾਜੇ ਪੀਪੇ ਨੇ ਪ੍ਰਸ਼ਾਦ ਲੈਣ ਵਾਸਤੇ ਕੀਤੇ, ਪਰ ਜਦੋਂ ਭਗਤ ਰਵਿਦਾਸ ਸਾਹਿਬ ਨੇ ਰਾਜੇ ਪੀਪੇ ਦੇ ਬੁੱਕ ਦੇ ਵਿੱਚ ਚੁਲੀ ਭਰ ਕੇ ਜਲ ਦੀ ਪਾਈ, ਰਾਜਾ ਪੀਪਾ ਮੂੰਹ ਤੱਕ ਤੇ ਲੈ ਕੇ ਗਿਆ ਪਰ ਪੀਤਾ ਨਾ, ਸਾਰਾ ਜਲ ਸਾਰਾ ਪਾਣੀ ਆਪਣੇ ਉੱਤੇ ਪੁਸ਼ਾਕ ਤੇ ਡੋਲ੍ਹ ਲਿਆ। ਭਗਤ ਰਵਿਦਾਸ ਸਾਹਿਬ ਇੱਕਦਮ ਸ਼ਾਂਤ ਹੋ ਗਏ, ਕੁਝ ਬੋਲੇ ਨਾ। ਰਾਜਾ ਪੀਪਾ ਵੀ ਨਮਸਕਾਰ ਕਰਕੇ ਵਾਪਸ ਚਲਾ ਗਿਆ। ਰਸਤੇ ਵਿੱਚ ਸੋਚਦਾ, ਅੱਜ ਤੇ ਬਚ ਗਏ, ਬਚ ਲਏ ਆ, ਕਿਹੜੇ ਪਾਸੇ ਤੁਰ ਚੱਲੇ ਸੀ। ਜਿਹਨੂੰ ਮੈਂ ਭਗਤ ਸਮਝਦਾ ਸੀ, ਜਿਹਨੂੰ ਮੈਂ ਪੂਰਾ ਸਮਝਦਾ ਸੀ, ਉਹ ਵੀ ਮੈਨੂੰ ਗੰਦਾ ਪਾਣੀ ਪਿਆਉਣ ਲੱਗਿਆ ਸੀ। ਲੋਕ ਇੰਨੀ ਮਹਿਮਾ ਕਰਦੇ ਐ, ਰਾਜੇ ਮਹਾਰਾਜੇ ਉਹਨੂੰ ਸੀਸ ਨਵਾਉਂਦੇ, ਪਰ ਉਹ ਤੇ ਉਹਦੇ ਪੱਲੇ ਤੇ ਹੈ ਹੀ ਕੁਝ ਨਹੀਂ ਆ, ਉਹ ਤੇ ਲੋਕਾਂ ਨੂੰ ਗੰਦਾ ਪਾਣੀ ਪਿਆਈ ਜਾਂਦਾ। ਰਾਹ ਵਿੱਚ ਸੋਚਦਾ ਜਾਂਦਾ, ਰਾਹ ਵਿੱਚ ਸੋਚਦਾ ਜਾਂਦਾ, ਮਹਿਲਾਂ 'ਚ ਪਹੁੰਚਿਆ, ਜਾ ਕੇ ਦਵਾ ਦਵ ਆਪਣੀ ਪੁਸ਼ਾਕ ਲਾਹੀ ਤੇ ਧੋਬੀ ਨੂੰ ਧੋਣ ਵਾਸਤੇ ਦਿੱਤੀ ਤੇ ਨਾਲ ਹੀ ਕਹਤਾ ਹੈ, ਧੋਬੀ ਇਹ ਪੁਸ਼ਾਕ ਤੂੰ ਆਪਣੇ ਘਰ ਰੱਖ ਲਈ, ਇਹ ਧੋ ਕੇ ਤੂੰ ਰੱਖ ਲਈ, ਅੱਜ ਤੋਂ ਬਾਅਦ ਮੈਂ ਆਪਣੀ ਪੁਸ਼ਾਕ ਤੈਨੂੰ ਦਿੱਤੀ ਏ, ਮੈਨੂੰ ਨਹੀਂ ਲੋੜ। ਧੋਬੀ ਬੜਾ ਖੁਸ਼ ਹੋਇਆ ਵੀ ਰਾਜੇ ਮਹਾਰਾਜਿਆਂ ਵਾਲੀ ਪੁਸ਼ਾਕ ਕਿਸੇ ਵਿਆਹ ਸ਼ਾਦੀ ਤੇ ਪਾਇਆ ਕਰਾਂਗੇ, ਟੌਰ ਬਣ ਜਿਆ ਕਰਨੀ ਹੈ ਮੇਰੀ ਤੇ।
ਧੋਬੀ ਉਹ ਪੁਸ਼ਾਕ ਲੈ ਕੇ ਆਪਣੇ ਘਰ ਪਹੁੰਚ ਗਿਆ। ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ, ਆਹ ਲੈ ਪੁਸ਼ਾਕ, ਇਹਨੂੰ ਚੰਗੀ ਤਰ੍ਹਾਂ ਧੋ ਤੇ ਧੋ ਕੇ ਸਾਂਭ ਕੇ ਰੱਖੀਂ। ਘਰ ਵਾਲੀ ਨੇ ਕਿਹਾ, ਕਿਉਂ? ਜਿਹਦੀ ਇਹ ਪੁਸ਼ਾਕ ਉਹਨੂੰ ਵਾਪਸ ਨਹੀਂ ਕਰਨੀ। ਉਹਨੇ ਕਿਹਾ, ਨਹੀਂ, ਇਹ ਆਪਣੇ ਰਾਜੇ ਦੀ ਪੁਸ਼ਾਕ ਹੈ। ਇਹ ਪੁਸ਼ਾਕ ਉਹਨਾਂ ਨੇ ਮੈਨੂੰ ਰੱਖਣ ਵਾਸਤੇ ਦਿੱਤੀ ਹੈ। ਤੇ ਭਾਗਵਾਨੇ, ਇਹ ਪੁਸ਼ਾਕ ਆਪਾਂ ਆਪਣੇ ਵਿਆਹ ਸ਼ਾਦੀਆਂ ਤੇ ਰਿਸ਼ਤੇਦਾਰੀਆਂ ਵਿੱਚ ਜਦੋਂ ਜਾਣਾ ਹੋਇਆ ਤੇ ਪਾਇਆ ਕਰਾਂਗੇ, ਟੌਰ ਬਣ ਜਿਆ ਕਰਨੀ ਆ। ਘਰ ਵਾਲੀ ਨੇ ਕਿਹਾ, ਠੀਕ ਹੈ। ਹੁਣ ਉਸ ਧੋਬੀ ਦੀ ਇੱਕ ਛੋਟੀ ਜਿਹੀ ਬੱਚੀ ਹੈ। ਬੱਚਿਆਂ ਨੂੰ ਆਦਤ ਹੁੰਦੀ ਹੈ ਕੱਪੜਾ ਚੱਬਣ ਦੀ। ਉਹਨਾਂ ਨੇ ਕੋਈ ਕੱਪੜਾ ਦੇਖਿਆ ਨਹੀਂ ਤੇ ਮੂੰਹ ਵਿੱਚ ਪਾ ਲੈਣਾ। ਧੋਬੀ ਦੇ ਘਰ ਵਾਲੀ ਨੇ ਧੋਣ ਵਾਸਤੇ ਪੁਸ਼ਾਕ ਰੱਖੀ ਤੇ ਧੋਬੀ ਦੀ ਧੀ ਵੀ ਆ ਗਈ। ਉਹਨੇ ਪੁਸ਼ਾਕ ਨੂੰ ਚੰਗੀ ਤਰ੍ਹਾਂ ਦੇਖਿਆ ਤੇ ਪੁਸ਼ਾਕ ਨੂੰ ਚੱਬਣ ਲੱਗ ਪਈ। ਉਹਨੂੰ ਥੋੜ੍ਹਾ ਜਿਹਾ ਆਨੰਦ ਆਇਆ, ਜਿੱਥੇ ਜੁੱਤੀਆਂ ਦਾ ਪਾਣੀ ਪਿਆ ਸੀ, ਭਗਤ ਰਵਿਦਾਸ ਦਾ ਦਿੱਤਾ ਹੋਇਆ ਜਲ। ਉਹਨੂੰ ਆਨੰਦ ਆਉਣ ਲੱਗ ਪਿਆ, ਉਹ ਹੋਰ ਚੱਬਣ ਲੱਗ ਪਈ। ਧੋਬੀ ਦੀ ਧੀ ਦੇ ਕਪਾਟ ਖੁੱਲ੍ਹ ਗਏ। ਕਪਾਟ। ਦੋਵੇਂ ਮਾਵਾਂ ਧੀਆਂ ਨਦੀ ਤੇ ਕੱਪੜੇ ਧੋਣ ਗਈਆਂ। ਬੱਚੀਆਂ ਖੇਡ ਰਹੀਆਂ ਸੀ। ਦੋਨੋਂ ਜਾਣੀਆਂ ਲੜ ਪਈਆਂ। ਧੋਬੀ ਦੀ ਧੀ ਆਪਣੀ ਨਾਲ ਦੀ ਸਹੇਲੀ ਨੂੰ ਕਹਿੰਦੀ ਐ, ਪਰ੍ਹਾਂ ਹੋ ਕੇ ਮਰ, ਉੱਤੇ ਚੜ੍ਹੀ ਆਉਣੀ ਐ। ਇੰਨੀ ਕਹਿਣ ਦੀ ਦੇਰ ਸੀ ਤੇ ਦੂਜੀ ਲੜਕੀ ਦੀ ਮੌਤ ਹੋ ਗਈ। ਜਦੋਂ ਲੋਕਾਂ ਨੇ ਦੇਖਿਆ ਵੀ ਲੜਕੀ ਮਰ ਗਈ ਹੈ, ਹਾਹਾਕਾਰ ਮਚ ਗਈ। ਲੋਕ ਕਹਿਣ ਇਹ ਕੁਲਹਿਣੀ ਹੈ, ਧੋਬੀ ਦੀ ਧੀ ਕੁਲਹਿਣੀ ਹੈ, ਇਹ ਚੰਗੀ ਨਹੀਂ, ਇਹਨੇ ਇੱਕ ਵਾਰ ਕਿਹਾ ਇਹ ਮਰ ਜੇ ਤੇ ਇਹ ਮਰ ਗਈ। ਮਾਂ ਨੇ ਗਲਵੱਕੜੀ ਵਿੱਚ ਲੈ ਕੇ ਕਿਹਾ, ਧੀਏ, ਤੂੰ ਕਿਉਂ ਕਿਹਾ ਮਰ ਗਈ? ਪਰ੍ਹਾਂ ਹੋ ਕੇ ਮਰ, ਕਿਉਂ ਗੱਲ ਕਹੀ? ਕਹਿੰਦੀ, ਮੇਰੇ ਉੱਤੇ ਚੜ੍ਹੀ ਆਉਂਦੀ ਸੀ, ਮੈਂ ਤੇ ਵੈਸੇ ਕਿਹਾ ਵੀ ਪਰ੍ਹਾਂ ਹੋ ਕੇ ਮਰ, ਤੇ ਮੈਨੂੰ ਕੀ ਪਤਾ ਸੀ ਇਹਨੇ ਮਰ ਜਾਣਾ। ਤੇ ਮੇਰੇ ਵੱਲੋਂ ਤਾਂ ਇਹ ਹੁਣੇ ਜਿਉਂ ਪਏ, ਮੈਨੂੰ ਕੀ ਹੈ? ਜਦੋਂ ਧੀ ਨੇ, ਧੋਬੀ ਦੀ ਧੀ ਨੇ ਕਿਹਾ, ਮੇਰੇ ਵੱਲੋਂ ਹੁਣੇ ਜਿਉਂ ਪਏ, ਮੈਨੂੰ ਕੀ ਹੈ? ਉਹ ਮਰੀ ਹੋਈ ਧੀ ਉੱਠ ਕੇ ਖੜ੍ਹੀ ਹੋ ਗਈ। ਆਖੋ ਸਤਨਾਮ ਸ਼੍ਰੀ। ਜਿਹੜੇ ਲੋਕ ਮਾੜਾ ਕਹਿੰਦੇ ਸੀ, ਉਹ ਲੋਕ ਉਸਤਤ ਕਰਨ ਲੱਗ ਪਏ।
ਰੌਲਾ ਪੈ ਗਿਆ ਵੀ ਧੋਬੀ ਦੀ ਧੀ ਇੱਕ ਰੱਬ ਦਾ ਅਵਤਾਰ ਹੈ, ਰੱਬੀ ਗੁਣ ਆ ਉਹਦੇ ਪੱਲੇ, ਜਿਹੜੀ ਉਹ ਗੱਲ ਕਹਿ ਦਿੰਦੀ ਹੈ ਉਹ ਪੂਰੀ ਹੋ ਜਾਂਦੀ ਹੈ, ਕੋਈ ਦੁਖੀ ਆਵੇ ਉਹਦੇ ਦੁੱਖ ਦੂਰ ਕਰ ਦਿੰਦੀ ਹੈ। ਰਾਜੇ ਦੇ ਮਹਿਲਾਂ ਤੱਕ ਗੱਲ ਚਲੀ ਗਈ। ਜਦੋਂ ਰਾਜੇ ਦੇ ਕੰਨੀ ਇਹ ਗੱਲ ਪਈ, ਰਾਜਾ ਸੋਚਦਾ ਵੀ ਮੈਂ ਐਵੇਂ ਇੰਨੀ ਵਾਟ ਰਾਜਸਥਾਨ ਤੋਂ, ਚਿਤੌੜਗੜ੍ਹ ਤੋਂ ਬਨਾਰਸ ਕਾਂਸ਼ੀ ਦੀ ਧਰਤੀ ਤੇ ਗਿਆ, ਮੇਰੇ ਤੇ ਆਪਣੇ ਰਾਜ ਵਿੱਚ ਇੱਕ ਪੂਰਨ ਧੋਬੀ ਦੀ ਧੀ ਹੈ, ਉਹ ਵੀ ਪੂਰੀ ਆ, ਉਹ ਵੀ ਭਗਤਣੀ ਹੈ, ਮੈਂ ਸੁਣਿਆ ਮਹਿਮਾ ਬੜੀ ਉਹਦੀ ਵੀ। ਜਲਦੀ ਦੇ ਨਾਲ ਚਿਤੌੜਗੜ੍ਹ ਦਾ ਰਾਜਾ ਧੋਬੀ ਦੇ ਘਰ ਪਹੁੰਚਿਆ। ਧੋਬੀ ਨੂੰ ਕਹਿੰਦਾ, ਮੈਂ ਤੁਹਾਡੀ ਧੀ ਨੂੰ ਮਿਲਣਾ। ਧੋਬੀ ਬੜਾ ਹੈਰਾਨ ਹੈ ਵੀ ਮੇਰੀ ਧੀ ਨੂੰ ਹੋਇਆ ਕੀ, ਲੋਕ ਬੜੀਆਂ ਗੱਲਾਂ ਕਰ ਰਹੇ ਨੇ, ਕੋਈ ਇਹਨੂੰ ਸੰਤ ਦੱਸਦਾ ਹੈ, ਕੋਈ ਭਗਤ ਨਹੀਂ ਕਹਿੰਦਾ, ਗੱਲ ਹਜ਼ਮ ਨਹੀਂ ਹੁੰਦੀ। ਰਾਜੇ ਨੇ ਕਿਹਾ ਵੀ ਤੇਰੀ ਧੀ ਨੂੰ ਮਿਲਣਾ। ਧੋਬੀ ਕਹਿੰਦਾ ਏ ਰਾਜਨ, ਮਿਲਾ ਤੇ ਦਿੰਨਾ ਹੈ, ਪਰ ਪਤਾ ਨਹੀਂ ਮੇਰੀ ਧੀ ਨੂੰ ਹੋਇਆ ਕਿ ਇੰਨਾ ਗਿਆਨ ਆਇਆ ਕਿੱਥੋਂ। ਜਿਸ ਦਿਨ ਦੀ ਤੁਹਾਡੀ ਪੁਸ਼ਾਕ ਮੈਂ ਆਪਣੇ ਘਰ ਲੈ ਕੇ ਆਂਦੀ ਹੈ, ਆਪਣੇ ਘਰ ਵਾਲੀ ਨੂੰ ਧੋਣ ਵਾਸਤੇ ਉਹ ਪੁਸ਼ਾਕ ਦਿੱਤੀ ਤੇ ਮੇਰੀ ਧੀ ਨੇ ਉਹ ਪੁਸ਼ਾਕ ਚੱਬੀ। ਇੰਨੀ ਗੱਲ ਕਹਿਣ ਦੀ ਦੇਰ ਤੇ ਉਹ ਬੱਚੀ ਵੀ ਘਰ ਆ ਗਈ। ਰਾਜੇ ਪੀਪੇ ਦੀ ਬਾਂਹ ਫੜ ਕੇ ਉਹ ਬੱਚੀ ਕਹਿੰਦੀ ਹੈ, ਐ ਰਾਜਨ, ਜਿਹੜੀ ਕਿਰਪਾ ਭਗਤ ਰਵਿਦਾਸ ਸਾਹਿਬ ਨੇ ਤੇਰੇ ਤੇ ਕੀਤੀ ਸੀ ਨਾ, ਜਿਹੜੀ ਕਿਰਪਾ ਤੇਰੇ ਤੇ ਕੀਤੀ ਸੀ, ਉਹ ਕਿਰਪਾ ਹੁਣ ਮੇਰੇ ਤੇ ਹੋ ਗਈ ਹੈ। ਇਹ ਕਿਰਪਾ, ਇਹ ਸ਼ਕਤੀ, ਇਹ ਸਭ ਕੁਝ ਭਗਤ ਰਵਿਦਾਸ ਨੇ ਤੈਨੂੰ ਦਿੱਤਾ ਸੀ, ਪਰ ਤੂੰ ਭਗਤ ਰਵਿਦਾਸ ਦਾ ਦਿੱਤਾ ਹੋਇਆ ਜਲ ਪ੍ਰਸ਼ਾਦ ਛਕਿਆ ਨਹੀਂ, ਆਪਣੀ ਪੁਸ਼ਾਕ ਤੇ ਪਾ ਲਿਆ। ਤੇ ਉਹ ਪੁਸ਼ਾਕ ਜਦੋਂ ਮੈਂ ਚੱਬੀ ਤੇ ਮੇਰੇ ਕਪਾਟ ਖੁੱਲ ਗਏ ਤੇ ਮੈਨੂੰ ਗਿਆਨ ਹੋ ਗਿਆ। ਆਖੋ ਸਤਨਾਮ ਸ਼੍ਰੀ, ਗਿਆਨ ਹੋ ਗਿਆ।
ਰਾਜਾ ਪੀਪਾ ਬੜਾ ਪਛਤਾਇਆ। ਜਲਦੀ ਦੇ ਨਾਲ ਫਿਰ ਚਿਤੌੜਗੜ੍ਹ ਤੋਂ ਤੁਰਦਾ ਤੇ ਭਗਤ ਰਵਿਦਾਸ ਕੋਲ ਫਿਰ ਪਹੁੰਚ ਜਾਂਦਾ। ਭਗਤ ਜੀ, ਮੈਨੂੰ ਮਾਫ ਕਰ ਦਿਓ, ਮੈਥੋਂ ਗਲਤੀ ਹੋ ਗਈ, ਮੈਂ ਬੜੀ ਵੱਡੀ ਗਲਤੀ ਕੀਤੀ, ਤੁਹਾਡਾ ਦਿੱਤਾ ਹੋਇਆ ਪ੍ਰਸ਼ਾਦ ਮੈਂ ਠੁਕਰਾ ਦਿੱਤਾ, ਮੈਂ ਪੀਤਾ ਨਹੀਂ ਸੀ, ਮੈਂ ਤੇ ਪੁਸ਼ਾਕ ਤੇ ਪਾ ਲਿਆ ਸੀ, ਤੇ ਤੁਹਾਡੀ ਕੀਤੀ ਹੋਈ ਕਿਰਪਾ ਮੇਰੇ ਤੇ ਤਾਂ ਨਹੀਂ ਹੋਈ, ਪਰ ਇੱਕ ਧੋਬੀ ਦੀ ਧੀ ਤੇ ਹੋ ਗਈ ਆ, ਮੈਨੂੰ ਦੁਬਾਰਾ ਪ੍ਰਸ਼ਾਦ ਦਿਓ, ਮੈਂ ਛਕਾਂ, ਮੇਰੇ ਤੇ ਕਿਰਪਾ ਕਰ ਦਿਓ। ਭਗਤ ਰਵਿਦਾਸ ਸਾਹਿਬ ਕਹਿੰਦੇ, ਐ ਰਾਜਨ, ਹੁਣ ਸਮਾਂ ਲੰਘ ਗਿਆ, ਥੋੜੇ ਸਮੇਂ ਦੀ ਖੇਡ ਹੁੰਦੀ ਹੈ, ਹੁਣ ਉਹ ਸਮਾਂ ਲੰਘ ਗਿਆ, ਜੇ ਤੂੰ ਵਾਕਈ ਗੁਰੂ ਨੂੰ ਮਿਲਣਾ ਤੇ ਫਿਰ ਭਗਤੀ ਕਰ। ਪਹਿਲਾਂ ਤੈਨੂੰ ਆਪਣੀ ਕਮਾਈ ਦੇ ਵਿੱਚੋਂ ਕੁਝ ਦੇਣ ਲੱਗੇ ਸਾਂ, ਹੁਣ ਤੈਨੂੰ ਆਪ ਮਿਹਨਤ ਕਰਨੀ ਪੈਣੀ ਹੈ, ਭਗਤੀ ਕਰਨੀ ਪੈਣੀ ਹੈ। ਭਗਤ ਰਵਿਦਾਸ ਨੇ ਸ਼ਬਦ ਦਿੱਤਾ, ਸ਼ਬਦ ਦਾ ਗਿਆਨ ਦਿੱਤਾ ਤੇ ਰਾਜੇ ਪੀਪੇ ਨੇ ਜਦੋਂ ਉਹ ਸ਼ਬਦ ਨੂੰ ਪੜ੍ਹਿਆ, ਅੰਤਰ ਗਿਆਨ ਹੋਇਆ, ਪੜ੍ਹਦਾ ਰਿਹਾ, ਪੜ੍ਹਦਾ ਰਿਹਾ, ਇੰਨਾ ਕੁ ਵਿਚਾਰਿਆ, ਇੰਨੀ ਕੁ ਸਮਝ ਪਈ, ਰਾਜਾ ਪੀਪਾ ਪੜ੍ਹਦਾ ਪੜ੍ਹਦਾ ਕਿਸ ਦਿਨ ਭਗਤ ਬਣ ਗਿਆ, ਰਾਜੇ ਪੀਪੇ ਨੂੰ ਵੀ ਪਤਾ ਨਾ ਲੱਗਾ। ਇੰਨਾ ਕੁ ਗਿਆਨ ਹੋਇਆ, ਇੰਨੀ ਕੁ ਸ਼ਕਤੀ ਵਿੱਚ ਆਈ, ਉਸ ਅਕਾਲ ਪੁਰਖ ਦੀ ਨਜ਼ਰ ਹੋਈ, ਰਾਜੇ ਤੋਂ ਭਗਤ ਬਣ ਗਿਆ। ਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ, ਮੇਰੇ ਬਾਬੇ ਨਾਨਕ ਨੇ ਉਸ ਰਾਜੇ ਪੀਪੇ ਨੂੰ ਭਗਤ ਪੀਪਾ ਬਣਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸ਼ਾਮਲ ਕਰਤਾ। ਆਖੋ ਸਤਨਾਮ ਸ਼੍ਰੀ। ਤੇ ਅੱਜ ਵੀ ਰਾਜਾ ਪੀਪਾ ਭਗਤ ਪੀਪਾ ਜੀ ਬਣ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬੈਠੇ ਆ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸ਼ਾਮਲ ਹੈ।